ਬਾਕੀ ਕਿਸਾਨ ਵੀਰੋ, ਇਸ ਸਾਲ ਮੌਸਮ ਵੀ ਬਹੁਤ ਠੰਡਾ ਸੀਗਾ। ਜਿਹੜਾ ਝਾੜ ਆ, ਝਾੜ ਸਾਰੀਆਂ ਕਣਕਾਂ ਦਾ ਹੀ ਵਧੀਆ ਰਹਿਣ ਦੀ ਸੰਭਾਵਨਾ ਹੈ। ਜਿਹੜਾ ਆਪਣੀ ਸਟਾਰ 325 ਕਣਕ ਹੈ ਬਾਈ, ਇਹ ਕਿਸਾਨ ਭਰਾ ਬਹੁਤ ਖੁਸ਼ ਹੈ। ਜੇ ਆਪਾਂ ਗੱਲ ਕਰੀਏ ਇਹਦੇ ਕਿਸਾਨ ਵੀਰੋ ਦਾਣੇ ਦੀ, ਤਾਂ ਇਹਦਾ ਦਾਣਾ ਜਿਹੜਾ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਦਾਣਾ ਵੀ ਦੇਖ ਸਕਦੇ ਹੋ ਤੁਸੀਂ ਮੋਟਾ ਹੈ। ਬਾਕੀ ਜੇ ਆਪਾਂ ਗੱਲ ਕਰੀਏ ਨਾੜ ਦੀ, ਨਾੜ ਵੀ ਇਹਦਾ ਪੂਰਾ ਮਜ਼ਬੂਤ ਆ। ਵਿੱਚ ਦੀ ਮੌਸਮ ਖਰਾਬ ਹੋ ਗਿਆ ਸੀਗਾ, ਡਿੱਗਣ ਦੀ ਸਮੱਸਿਆ ਵੀ ਇਹਦੀ ਬਹੁਤ ਘੱਟ ਆਈ ਹੈ। ਤੁਸੀਂ ਖੁਸ਼ ਹੋ ਜੀ 325 ਸਟਾਰ ਤੋਂ?
ਖੁਸ਼ ਹਾਂ ਬਾਈ, ਸਾਰਾ ਵਾਹਣ ਲਾਉਂਗਾ ਅਗਾਂਹ ਨੂੰ। ਹਾਂ ਬਾਈ, ਦੱਸੂਗਾ।
ਠੀਕ ਹੈ ਜੀ।
ਇਹ ਨਹੀਂ ਗੱਲ ਹੋਈ, ਜੇ ਸਹੀ ਗੱਲ ਮੈਂ ਦੱਸੂਗਾ ਵੀ ਇੰਨੀ ਨਿਕਲੀ ਹੈ।
ਠੀਕ ਹੈ ਜੀ, ਹਾਂ, ਨਹੀਂ, ਨਹੀਂ, ਸਹੀ ਹੈ ਬਈ, ਸਹੀ ਹੈ।
ਹਾਂਜੀ।
ਬਾਕੀ ਕਿਸਾਨ ਵੀਰੋ, ਆਪਾਂ ਭਰਾ ਨੂੰ ਕੋਈ ਉਹੋ ਜਿਹੀ ਗੱਲ ਨਹੀਂ, ਬਾਈ ਨੇ ਆਪ ਹੀ ਆਪਾਂ ਨੂੰ ਸੱਦਿਆ ਸੀਗਾ ਵੀ ਕਹਿੰਦੇ ਆ ਤੁਸੀਂ ਪਹਿਲੇ ਸਾਲ ਹੀ ਲਾਈ ਹੈ, ਵੀ ਸਾਨੂੰ ਬਹੁਤ ਵਧੀਆ ਲੱਗੀ ਵਰਾਇਟੀ, ਵੀ ਆਪਾਂ ਹੋਰ ਜ਼ਿਮੀਂਦਾਰਾਂ ਵਾਸਤੇ ਵੀ ਦੱਸੀਏ ਵੀ ਬਹੁਤ ਵਧੀਆ। ਤੇ ਬਾਕੀ ਜਦੋਂ ਕਣਕ ਵੱਢੀ ਆਪਾਂ ਉਦੋਂ ਵੀ ਵੀਡੀਓ ਬਣਾਵਾਂਗੇ, ਮੰਡੀ ਦੇ ਵਿੱਚ ਵੀ ਬਣਾਵਾਂਗੇ, ਕਿਵੇਂ ਝਾੜ ਰਿਹਾ ਵੀਡੀਓ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ।
ਵਾਹਣ ਵੀ ਮਿਣਾਂਗੇ ਆਪਾਂ, ਸਾਰਾ ਤਸੱਲੀ ਕਰਾਂਗੇ।
ਠੀਕ ਹੈ ਜੀ।
ਵਾਹਣ ਨੂੰ ਫੀਤਾ ਵੀ ਮਾਰਾਂਗੇ।
ਸਹੀ ਗੱਲ ਹੈ ਬਈ। ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਫਿਰੋਜ਼ਪੁਰ ਏਰੀਏ 'ਚ ਕਿਸਾਨ ਭਰਾ ਕੋਲੇ। ਇਸ ਕਿਸਾਨ ਭਰਾ ਨੇ ਸਟਾਰ ਐਗਰੀ ਦੀ 325 ਕਣਕ ਬੀਜੀ ਆ। ਬ੍ਰਾਂਡ ਦੇ ਨਾਂ ਤੇ ਜਿਹੜੀ ਆ ਇਹ ਸੀਡ ਵਿਕਦਾ। ਸਟਾਰ 444 ਮੂੰਗੀ ਨੂੰ ਵੀ ਤੁਸੀਂ ਜਾਣਦੇ ਹੋਵੋਗੇ, ਸਭ ਤੋਂ ਵੱਧ ਵਿਕਣ ਵਾਲਾ ਬੀਜ ਜਿਹੜਾ ਮੂੰਗੀ ਦਾ ਸਟਾਰ 444 ਹੈ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਕਣਕ ਦੇ ਬੀਜ ਬਾਰੇ ਕਿ ਕਣਕ ਦਾ ਬੀਜ ਜਿਹੜਾ ਬਾਈ ਨੇ ਸਟਾਰ 325 ਬੀਜਿਆ ਸੀਗਾ, ਬਾਈ ਨੂੰ ਬੀਜ ਕਿਵੇਂ ਲੱਗਿਆ ਤੇ ਝਾੜ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ। ਬਾਈ ਜੀ, ਪਹਿਲਾਂ ਤਾਂ ਆਪਣਾ ਪਿੰਡ ਦੱਸੋ ਜੀ।
ਪਿੰਡ ਆਪਣਾ ਵੀਰੇ ਕੱਚਰ ਭਾਨਾ ਜੀਰੇ ਕੋਲੇ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ, ਨਾਮ ਬਾਈ ਜੀ ਆਪਣਾ?
ਦਲਜੀਤ ਸਿੰਘ ਵੀਰੇ।
ਠੀਕ ਹੈ ਜੀ, ਆਪਣੇ ਕਿੰਨੇ ਕਿੱਲੇ ਕਣਕ ਬੀਜੀ ਹੈ ਤੁਸੀਂ?
ਕਣਕ ਆਪਣੇ ਹੈਗੇ ਵੀਰੇ 25 ਕਿੱਲੇ।
25 ਕਿੱਲੇ ਜੀ।
ਹਾਂਜੀ।
ਤੇ ਕਿਹੜੀ ਕਿਹੜੀਆਂ ਵੈਰਾਈਟੀਆਂ ਬੀਜੀਆਂ ਬਈ ਹੋਰ?
ਆਪਾਂ ਬੀਜੀ ਆ 826।
ਠੀਕ ਹੈ ਜੀ।
3086।
ਠੀਕ ਹੈ ਜੀ।
ਤੇ ਆ ਸਟਾਰ।
ਸਟਾਰ 325। ਠੀਕ ਹੈ ਜੀ। ਜਿਹੜੀ ਬਾਈ ਜੀ ਆਪਾਂ ਮੇਨ ਅੱਜ ਗੱਲ ਕਰਨੀ ਆ, ਸਟਾਰ 325 ਵੈਰਾਈਟੀ ਬਾਰੇ ਕਰਨੀ ਆ।
ਹਾਂਜੀ।
ਤੁਸੀਂ ਪਹਿਲੇ ਸਾਲ ਹੀ ਬੀਜੀ ਬਈ?
ਹਾਂਜੀ ਹਾਂਜੀ, ਪਹਿਲੇ ਸਾਲ ਬੀਜੀ।
ਠੀਕ ਹੈ ਬਈ।
ਹਾਂਜੀ।
ਤੇ ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ ਬਈ, ਤੁਸੀਂ ਬੀਜਣ ਲੱਗਿਆਂ ਸੀਡ ਕਿੰਨਾ ਪਾਇਆ ਸੀਗਾ ਜੀ?
ਇਹ ਵੀਰੇ 35 ਕਿਲੋ ਬੀਜ ਪਿਆ ਕਿੱਲੇ ਦਾ।
35 ਕਿਲੋ, ਠੀਕ ਹੈ ਜੀ।
ਹਾਂਜੀ। 35 ਕਿਲੋ।
ਜਿਵੇਂ ਦੂਸਰੀਆਂ ਵੈਰਾਈਟੀਆਂ ਬੀਜੀਆਂ ਬਈ, ਉਹਨਾਂ ਦਾ ਜੀ?
ਉਹਨਾਂ ਦਾ 40 40।
ਠੀਕ ਹੈ ਜੀ।
ਹਾਂਜੀ।
ਤੇ ਜੇ ਬਈ ਆਪਾਂ ਇਹਦੀ ਗੱਲ ਕਰੀਏ ਫੋਟ ਦੀ।
ਹਾਂਜੀ।
ਫੋਟ ਕਿਵੇਂ ਲੱਗੀ ਬਈ ਤੁਹਾਨੂੰ?
ਫੋਟ ਬਹੁਤ ਆ, ਫਟਾਰਾ ਬਹੁਤ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੱਦ ਬਈ?
ਹਾਂਜੀ, ਕੱਦ ਵੀ ਠੀਕ ਆ।
ਠੀਕ ਹੈ ਜੀ।
ਇਹਨੂੰ ਥੋੜਾ ਪਾਣੀ ਵੀ ਲੱਗਾ ਸੀਗਾ, ਪਰ ਨਹੀਂ, ਦੂਜੀਆਂ ਕਣਕਾਂ ਡਿੱਗ ਡੁੱਗ ਪਈਆਂ ਵੀ ਡਿੱਗੀ ਨਹੀਂ।
ਠੀਕ ਹੈ ਜੀ, ਡਿੱਗਣ ਦੀ ਸਮੱਸਿਆ ਵੀ ਘੱਟ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਬਾਈ ਜੀ ਆਪਾਂ ਗੱਲ ਕਰੀਏ ਵੀ ਕੋਈ ਬਿਮਾਰੀ ਜਿਵੇਂ ਫੰਗਸ ਆ ਜਾਂਦੀ ਹੈ ਜਾਂ ਪੀਲੀ ਕੁੰਗੀ, ਉਹਦੀ ਸਮੱਸਿਆ ਕੋਈ?
ਨਹੀਂ, ਇੰਨੀ ਹੈ ਨਹੀਂ ਵੀਰੇ।
ਹੈ ਨਹੀਂ ਵੀ?
ਇੰਨੀ ਹੈ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕਿਸਾਨ ਵੀਰੋ, ਇਸ ਸਾਲ ਮੌਸਮ ਵੀ ਬਹੁਤ ਠੰਡਾ ਸੀਗਾ। ਜਿਹੜਾ ਝਾੜ ਆ, ਝਾੜ ਸਾਰੀਆਂ ਕਣਕਾਂ ਦਾ ਹੀ ਵਧੀਆ ਰਹਿਣ ਦੀ ਸੰਭਾਵਨਾ ਹੈ।
ਤੇ ਬਾਕੀ ਆਪਾਂ ਬਾਈ ਤੋਂ ਹੋਰ ਲੈਣੇ ਜਾਣਕਾਰੀ। ਬਾਈ ਜੀ, ਜੇ ਆਪਾਂ ਗੱਲ ਕਰੀਏ ਸੀਡ ਦੀ, ਤੁਸੀਂ ਸੀਡ ਕਿਵੇਂ ਵੀ ਸੋਚ ਕੇ ਲਿਆ? ਵੀ ਕਈ ਵਾਰੀ ਕਿਸੇ ਭਰਾ ਨੇ ਦੱਸਿਆ ਜਾਂ ਕਿਸੇ ਕਿਸਾਨ ਭਰਾ ਨੇ ਜਾਂ ਕਿਸੇ
ਹਾਂ ਹਾਂਜੀ ਹਾਂਜੀ, ਆਪਣੇ ਨਾ ਮਾਸੀ ਦੇ ਮੁੰਡਾ ਆਪਣਾ ਘਬਾਲੇ ਤੋਂ, ਉਹ ਬਹੁਤ ਆਪਣਾ ਵਰਾਇਟੀਆਂ ਬਹੁਤ ਬੀਜਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹ ਮੈਨੂੰ ਆਂਦੇ, ਮੈਂ ਮੰਗਾਈ ਤਾਂ ਐਵੇਂ ਕਹੀਏ ਜੀ 3086 ਸੀਗੀ, ਉਹ ਆਂਦੇ ਵੀ ਆ ਲਾ ਕੇ ਵੇਖ ਵੀ ਆਹ ਦੀ ਕਰੇਗਾ ਤੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਉਹਨਾਂ ਨੇ 4 ਕਿੱਲੇ ਆਪਾਂ ਨੂੰ ਬਿਜਾਏ ਆ। ਦੂਜਾ ਨੰਬਰ ਆਪਾਂ ਝਾੜ ਤੇ ਸਾਰਾ ਕੁਝ ਦੱਸਾਂਗੇ ਤੇ ਗਾਂਹ ਨੂੰ ਵਧਾਵਾਂਗੇ।
ਹਾਂਜੀ ਹਾਂਜੀ ਹਾਂ। ਵੈਸੇ ਵੀ ਤੁਹਾਨੂੰ ਮਨ ਖੁਸ਼ ਆ ਬਈ ਵਰਾਇਟੀ ਤੋਂ?
ਮਨ ਖੁਸ਼ ਆਈ ਆ, ਆਪਣਾ ਗਵਾਂਢੀ ਮੁੰਡਾ ਬੈਠਾ ਖੜਾ ਤੇ ਮੁੰਡੇ ਨੂੰ ਪੁੱਛ ਲਓ, ਚੰਗੇ ਆ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਆਪਣੇ ਨਾਲ ਬਾਈ ਦਾ ਗੁਆਂਢੀ ਭਰਾ, ਉਹਨਾਂ ਨੂੰ ਵੀ ਪੁੱਛਦੇ ਆ। ਬਾਈ ਜੀ, ਤੁਹਾਡੇ ਗੁਆਂਢੀ ਨੇ ਬਾਈ ਨੇ ਲਾਈ ਸੀਗੀ ਸਟਾਰ ਐਗਰੀ ਦੀ 325 ਮੂੰਗੀ ਆ, ਦੂਜਾ ਸਟਾਰ ਐਗਰੀ ਦੀ 325 ਕਣਕ, ਕਿਵੇਂ ਲੱਗੀ ਬਈ ਤੁਹਾਨੂੰ?
ਹਾਂਜੀ, ਕਣਕ। ਹਾਂਜੀ ਬਈ ਬਹੁਤ ਵਧੀਆ। ਅੱਗੇ ਵੀ ਇਹੀ ਵਾਹਣ ਹੁੰਦਾ ਸੀ ਵੀ ਕਦੇ ਇਹੋ ਜਿਹੀ ਕਣਕ ਨਹੀਂ ਸੀ।
ਜਿਹੜਾ ਆਪਣੀ ਸਟਾਰ 325 ਕਣਕ ਹੈ ਬਾਈ, ਇਹ ਕਿਸਾਨ ਭਰਾ ਬਹੁਤ ਖੁਸ਼ ਹੈ। ਜੇ ਆਪਾਂ ਗੱਲ ਕਰੀਏ ਇਹਦੇ ਕਿਸਾਨ ਵੀਰੋ ਦਾਣੇ ਦੀ, ਤਾਂ ਇਹਦਾ ਦਾਣਾ ਜਿਹੜਾ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਦਾਣਾ ਵੀ ਦੇਖ ਸਕਦੇ ਹੋ ਤੁਸੀਂ ਮੋਟਾ ਹੈ। ਬਾਕੀ ਜੇ ਆਪਾਂ ਗੱਲ ਕਰੀਏ ਨਾੜ ਦੀ, ਨਾੜ ਵੀ ਇਹਦਾ ਪੂਰਾ ਮਜ਼ਬੂਤ ਆ। ਵਿੱਚ ਦੀ ਮੌਸਮ ਖਰਾਬ ਹੋ ਗਿਆ ਸੀਗਾ, ਡਿੱਗਣ ਦੀ ਸਮੱਸਿਆ ਵੀ ਇਹਦੀ ਬਹੁਤ ਘੱਟ ਆਈ ਹੈ। ਬਾਕੀ ਆਪਾਂ ਕਿਸਾਨ ਭਰਾ ਤੋਂ ਗੱਲ ਪੁੱਛਦੇ ਹਾਂ, ਜੇ ਆਪਾਂ ਬਿਜਾਈ ਸਮੇਂ ਪੁੱਛੀਏ ਵਾਹਣ ਤੁਸੀਂ ਕਿਵੇਂ ਤਿਆਰ ਕੀਤਾ ਸੀਗਾ ਬਈ? ਜਿਵੇਂ ਕਈ ਤਾਂ ਜ਼ਿਮੀਂਦਾਰ ਬਈ ਤਵੀਆਂ ਮਾਰ ਕੇ ਬੀਜ ਦਿੰਦੇ ਆ ਜਾਂ ਹੈਪੀ ਸੀਡਰਾਂ ਬੀਜ ਦਿੰਦੇ ਆ, ਆਪਣਾ ਬਈ ਵਾਹਣ?
ਵਾਹਣ ਵੀਰੇ, ਹਾਂਜੀ ਹਾਂਜੀ, ਤਾਂ ਹਾਂਜੀ ਹਾਂਜੀ, ਆਪਣੇ ਪਹਿਲਾਂ ਚੌਪਰ ਮਾਰ ਕੇ ਆਪਾਂ ਤੇ ਆਪਾਂ ਉੱਤੋਂ ਰੋਟਾਵੇਟਰ ਮਾਰ ਕੇ, ਪਲਾਅ ਮਾਰ ਕੇ ਤੇ ਆਪਾਂ ਉੱਤੋਂ ਤਵੰਗਣਾ ਮਾੜਾ ਮੋਟਾ ਜਿੱਥੋਂ ਉੱਚਾ ਨੀਵਾਂ ਸੈੱਟ ਕਰਕੇ ਤੇ ਆਪਾਂ ਸੁਪਰ ਸੀਡਰ ਨਾਲ ਤੋਂ ਬੀਜਤੀ ਕਣਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉੱਚਾ ਨੀਵਾਂ ਪੱਧਰ ਜਿਹਾ ਹੋ ਜਾਂਦਾ। ਹਾਂਜੀ, ਠੀਕ ਹੈ ਜੀ।
ਖਰਚਾ ਵੀ ਐਵੇਂ ਕਹਿੰਦੇ ਆ ਆਪਾਂ ਵੀ ਬਹੁਤ ਆਉਂਦਾ, ਪਰ ਝਾੜ ਵੀ ਵੱਧਦਾ ਵਿੱਚ ਵਾਹੋ ਲਾ ਟਾਂਗਰ, ਝਾੜ ਵੀ ਵੱਧਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ,
ਇਹ ਨਹੀਂ ਗੱਲ ਵੀ ਝਾੜ ਨਹੀਂ ਵੱਧਦਾ।
ਠੀਕ ਹੈ ਜੀ, ਠੀਕ ਹੈ ਜੀ। ਅੱਗ ਨਹੀਂ ਆਪਾਂ ਝੋਨੇ ਵਾਲੇ ਚ ਲਈ।
ਨਹੀਂ ਨਹੀਂ ਲਾਈ ਵੀਰੇ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਪ੍ਰੈਸ਼ਰ ਵਾਲੀ ਪਲਾਉ ਆਪਣੇ।
ਵਿੱਚੇ ਪਲਾਉ ਦੂਜੇ ਮਾਰੇ ਨੇ ਵੀ ਉਹ ਲੇਜ਼ਰ ਜਿਹੇ ਵਾਲੇ, ਉਹ ਪ੍ਰੈਸ਼ਰ ਜਿਹੇ ਵਾਲੇ ਆ, ਉਹ ਜਮਾ ਥੱਲੇ ਨੱਪ ਦਿੰਦੇ ਵੀ।
ਹਾਂਜੀ, ਪ੍ਰੈਸ਼ਰ ਵਾਲੇ ਜਾਰਾ ਕੋ ਥੱਲੇ ਨੱਪਦਾ ਹੀ ਕੁਛ ਨਹੀਂ, ਸੁਪਰ ਸੀਡਰ ਨਾਲ ਉੱਤੇ ਹੈ।
ਠੀਕ ਹੈ ਬਈ। ਬਾਕੀ ਜਿਵੇਂ ਬਈ ਥੱਲੇ ਪਰਾਲ ਵਾਹਿਆ ਤੇ ਵਾਹਣ ਨੂੰ ਤਾਕਤ ਵੀ ਮਿਲਦੀ ਹੈ।
ਹਾਂਜੀ ਹਾਂਜੀ, ਤੇ ਇਹਨੂੰ ਖੁਰਾਕ, ਹਾਂਜੀ ਖੁਰਾਕ ਦੀ ਗੱਲ ਕਰੀਏ ਜੀ, ਇੱਕ ਦੋ ਸਪਰੇਆਂ ਕੀਤੀਆਂ ਮੈਗਜ਼ੀਨ ਦੀਆਂ ਤੇ ਇਹਨੂੰ 3 ਕੁ ਬੋਰੀਆਂ ਯੂਰੀਆ ਪਈ ਹੈ।
ਠੀਕ ਹੈ ਜੀ, ਠੀਕ ਹੈ ਜੀ। 3 ਗੱਟੇ ਆਪਣੇ ਯੂਰੀਆ ਪੈ ਗਏ ਤੇ DAP ਦਾ ਗੱਟਾ ਨਾਲ ਹੀ ਬੀਜ ਬਈ ਗੱਟਾ ਕੁ।
ਹਾਂਜੀ ਹਾਂਜੀ ਹਾਂਜੀ, ਉਹ ਗੱਟਾ ਕਪਾਈ ਦਾ 10 ਕਿਲੋ ਉੱਤੇ ਪਾਲ ਕੇ ਕਈ ਵਾਰੀ ਇਹ ਗੱਟੇ।
ਤੇ ਐਤਕੀ ਬਾਕੀ ਬਈ ਜਿਹੜੀ ਤੇਲੇ ਦੀ ਸਮੱਸਿਆ ਵੀ ਨਹੀਂ ਆਏਗੀ ਮੌਸਮ ਦੇ ਕਾਰਨ।
ਨਹੀਂ ਨਹੀਂ ਯਾਰ, ਕਈਆਂ ਨੇ ਕਰ ਲਈ ਵੀਰੇ, ਪਰ ਇੰਨੀਆਂ ਸਪਰੇਆਂ ਹੋਈਆਂ ਨਹੀਂ ਤੇਲੇ ਵਾਲੀਆਂ।
ਹਾਂਜੀ ਹਾਂ, ਜੇ ਆਪਾਂ ਗੱਲ ਕਰੀਏ ਬਈ ਪਹਿਲਾਂ ਪਿਛਲੇ ਸਾਲ ਕਈ ਦੋ ਦੋ ਵਾਰੀ ਕਿਸਾਨ ਭਰਾ ਸਪਰੇਆਂ ਕਰ ਦਿੰਦੇ ਆ, ਐਤਕੀ ਤਾਂ ਕਈ ਜ਼ਿਮੀਂਦਾਰਾਂ ਨੇ ਬਈ ਇੱਕ ਵਾਰੀ ਵੀ ਨਹੀਂ ਕੀਤੀ।
ਹਾਂਜੀ, ਨਹੀਂ ਨਹੀਂ ਯਾਰ, ਕੀ ਨਹੀਂ ਸਮੱਸਿਆ ਆਈ ਵੀਰੇ। ਹਾਂਜੀ, ਨਹੀਂ ਕੀਤੀ, ਵਾਕਿਆ ਨਹੀਂ ਕੀਤੀ ਵੀਰੇ।
ਹਾਂਜੀ, ਆਪਾਂ ਕੀਤੀ ਬਈ ਇੱਕ ਵਾਰੀ?
ਨਹੀਂ ਕੀਤੀ ਆ, ਮੈਂ ਲੈ ਆਇਆ ਸੀ ਪਰ ਮੇਰਾ ਇਰਾਦਾ ਨਹੀਂ ਕਰਨ ਦਾ, ਫਿਰ ਮੈਂ ਕਰਤੀ ਲਿਆ ਕੇ, ਮੈਂ ਕਿਹਾ ਕਰ ਹੀ ਦਈਏ ਚੱਲ, ਫਿਰ ਦੂਜਾ ਨਾ ਮਨ ਖੜ ਜਾਂਦਾ ਵੀ ਫੇਰ ਘਾਟ ਨਾ ਜਾਵੇ, ਉਹਦੇ ਨਾਲ ਵੀ ਮਨ ਖੜ ਜਾਂਦਾ ਵੀ ਚੱਲ ਕੀਤੀ ਸਸਤੀ ਕੀਤੀ 100 ਰੁਪਏ ਵਾਲੀ।
ਠੀਕ ਹੈ, ਠੀਕ ਹੈ ਜੀ। ਅਬੇ ਲੈ ਜਾਂਦੇ, ਚਲੋ ਕਰ ਹੀ ਦੇਗੇ। ਠੀਕ ਹੈ ਜੀ। ਹਾਂ, ਨਹੀਂ ਨਹੀਂ, ਸਹੀ ਹੈ ਬਈ। ਆ ਬਾਅਦ ਚ ਹਾਂ ਹਾਂ, ਜੇ ਬਾਅਦ ਚ ਹਾਂ ਕਈ ਵਾਰੀ ਪੈ ਜੇ ਵੀ ਫਿਰ ਔਖਾ ਹੋ ਜਾਂਦਾ ਬਾਅਦ ਚ ਵਾਹਣ ਨੇੜੇ ਕਣਕ।
ਹਾਂਜੀ ਹਾਂਜੀ ਹਾਂਜੀ, 100 ਰੁਪਏ ਵਾਲੀ ਕੀਤੀ। ਹਾਂਜੀ ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਬਈ ਤੇਲੇ ਵਾਲੀ ਤਾਂ ਇੱਕ ਹੋ ਗਈ ਜੀ,
ਹਾਂਜੀ
ਤੇ ਹੋਰ ਜਿਵੇਂ ਕੋਈ ਫੰਗੀ ਸਾਈਡ ਵਿੱਚ?
ਇੱਕ ਅੱਧੀ ਕੀਤੀ ਆ ਵੀਰੇ, ਇੰਨਾ।
ਫੰਗੀ ਸਾਈਡ ਪਾਇਆ ਵੀ ਤੇਲੇ ਵਾਲੀ ਚ ਪੈ ਗਏ ਸੀ।
ਹਾਂਜੀ ਹਾਂਜੀ ਹਾਂਜੀ, ਦੇ ਲੈ ਲਈ, ਪਰ ਇੰਨੀਆਂ ਫੰਗਸ ਵਾਲੀਆਂ ਵੀ ਨਹੀਂ ਕੀਤੀਆਂ ਕਣਕ।
ਫੰਗਸ ਵੈਸੇ ਆਉਂਦੀ ਤਾਂ ਹੈ ਨਹੀਂ ਵੈਰਾਈਟੀ ਨਾਲ, ਆਪਾਂ ਵੈਸੇ ਕਈ ਵਾਰੀ ਕਰ ਦਿੰਦੇ ਵੀ ਚਲੋ ਨਾ ਆਵੇ।
ਹਾਂ, ਨਹੀਂ ਨਹੀਂ, ਇੰਨੀ ਨਹੀਂ ਆਉਂਦੀ। ਬਸ ਉਹਦੇ ਨਾਲ ਵੀਰੇ ਦੂਜੀ ਨਾਲ 826 ਨਾਲ ਕਰ ਲਾ, 30 86 ਨਾਲ ਕਰ ਦਈਦਾ ਤੇ ਪਰ ਨਹੀਂ ਇੰਨੀ ਸਮੱਸਿਆ ਨਹੀਂ ਆਈ।
ਠੀਕ ਹੈ ਜੀ।
ਗਾਂਹ ਨੂੰ ਕੋਸ਼ਿਸ਼ ਕਰਾਂਗੇ ਅਗਲਾ ਵੀ ਘਟਾਵਾਂਗੇ, ਵੀ ਆਦਾ ਤਜਰਬਾ ਕਰਾਂਗੇ।
ਠੀਕ ਹੈ ਠੀਕ ਹੈ ਵੀ ਹਾਂ। ਵੈਸੇ ਵੀ ਹੁਣ ਵਾਲੀਆਂ ਵੈਰਾਈਟੀਆਂ ਨੇ ਜਿਹੜੀਆਂ ਸੋਧ ਹੈ ਬਈ ਪੀਲੀ ਕੂੰਗੀ ਜਾਂ ਸ਼ਿਕਾਇਤ ਨਹੀਂ ਆਉਂਦੀ।
ਤੇ ਹਾਂਜੀ, ਨਹੀਂ ਆਉਂਦੀ ਵੀਰੇ।
ਜਿਵੇਂ ਇੱਕ ਦੋ ਜਿਵੇਂ 28 51 ਹੋ ਗਈ ਜਾਂ ਉਹਨਾਂ ਦੀ ਤਾਂ ਆਉਂਦੀ ਹੈ ਖਰ।
ਹਾਂਜੀ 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 ਹਾਂਜੀ
ਤੇ ਵੈਸੇ ਹੁਣ ਵਾਲੀਆਂ ਵੈਰਾਈਟੀਆਂ ਜਿੰਨੀਆਂ ਵੀ ਹਾਈਬ੍ਰਿਡ ਆ ਰਹੀਆਂ, ਕੋਈ ਸਮੱਸਿਆ ਅਜੇ ਤੱਕ ਨਹੀਂ ਆਈ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਇੰਨੀ ਨਹੀਂ ਸਮੱਸਿਆ ਆਈ। ਦੂਜਾ ਨੰਬਰ ਬਾਈ ਯਾਰ ਰੂਹ ਖੁਸ਼ ਹੋ ਜਾਂਦੀ ਜਦੋਂ ਖੇਤ ਆਈਦਾ ਨਾ, ਜਦੋਂ ਕਣਕ ਵੇਖੀ ਦੀ ਉਦੋਂ ਨਾ ਮਨ ਹੋਰ ਹੋ ਜਾਂਦਾ, ਕਿਉਂਕਿ ਇਸੇ ਤੇ ਗੁਜ਼ਾਰਾ ਆਪਣਾ ਨਾ, 6 ਮਹੀਨੇ ਵੇਹਦੇ ਰਹੇ ਨੇ ਤੇ ਐ ਜੀ ਕਰਦਾ ਵਾਕਿਆ ਹੀ ਖੇਤ ਗਿਆ ਸੀ ਅੱਜ ਵੇਖ ਕੇ ਆਏ ਹਾਂ।
ਨਹੀਂ ਨਹੀਂ, ਸਹੀ ਗੱਲ ਹੈ ਬਈ। ਹਾਂ ਹਾਂਜੀ, ਤੇ ਹਾਂ, ਨਹੀਂ ਨਹੀਂ, ਸਹੀ ਹੈ ਬਈ, ਜ਼ਿਮੀਂਦਾਰ ਦਾ। ਹਾਂਜੀ ਹਾਂਜੀ ਹਾਂ, ਨਹੀਂ ਨਹੀਂ, ਸਹੀ ਹੈ ਬਈ, ਸਹੀ। ਤੇ
ਪਿਛਲੀ ਵਾਰੀ ਬਾਈ ਇਹ ਤੋਂ ਯਕੀਨ ਕਰਕੇ ਜਾਣੀ ਝੂਠ ਮਾਰਨ ਵਾਲੀ ਗੱਲ ਆ, ਤੁਹਾਡੇ ਮੱਕੀ ਲਾ ਬੜੇ 84 ਗੱਟੇ ਕਣਕ ਦੇ ਨਿਕਲੇ 4 ਕਿੱਲਿਆਂ ਚੋਂ।
ਠੀਕ ਠੀਕ ਹੈ ਜੀ।
84 ਗੱਟੇ ਕਣਕ ਦੇ ਕੀ ਝਾੜ ਨਿਕਲਿਆ ਵੇਲਾ
ਹਾਂ, 84 ਚਾਰਾਂ ਕਿੱਲਿਆਂ 'ਚ ਫਿਰ ਤਾਂ ਕਿੱਲੇ ਦੇ ਵਿੱਚ ਹੋ ਗਏ।
84 ਨੂੰ ਹਿਸਾਬ ਲਾ ਲਾ ਤੂੰ ਕਿੰਨੇ ਕਿੰਨੇ ਨਿਕਲੇ, ਥੋੜੇ ਨਿਕਲੀ ਕਣਕ, ਬਹੁਤ ਘੱਟ ਨਿਕਲੀ ਆ।
ਹਾਂਜੀ ਹਾਂ, ਬਹੁਤ ਥੋੜੀ ਨਿਕਲੀ। ਹਾਂਜੀ ਹਾਂ,
ਯਾਰ ਕੀ ਤਾਂ ਮਨ ਖੁਸ਼ ਐਵੇਂ ਕਹੀਏ, ਇੱਕ ਮੌਸਮ ਚੰਗਾ ਐਰਕੀ, ਮਹਾਰਾਜ ਦੀ ਕਿਰਪਾ।
ਐਤਕੀ ਮੌਸਮ ਹੀ ਚੰਗਾ ਵੀ ਚੰਗਾ ਰਹਿਣ ਦੀ ਸੰਭਾਵਨਾ ਹੈ। ਹਾਂਜੀ ਹਾਂ
ਹਾਂਜੀ, ਤੇ ਐਰਕੀ ਝਾੜ ਨਿਕਲੂਗਾ, ਝੂਠ ਮਾਰਨ ਵਾਲੀ ਗੱਲ ਆ ਬਾਈ, ਝਾੜ ਐਰਕੀ ਨਿਕਲੂਗਾ ਲੈ।
ਹਾਂਜੀ ਹਾਂ, ਠੀਕ ਹੈ ਜੀ। ਤੇ ਠੀਕ ਹੈ ਬਾਈ ਜੀ, ਤੁਸੀਂ ਖੁਸ਼ ਹੋ ਜੀ 325 ਸਟਾਰ ਤੋਂ?
ਹਾਂਜੀ ਹਾਂ, ਖੁਸ਼ ਆ ਬਾਈ, ਸਾਰਾ ਵਾਹਣ ਲਾਉਂਗਾ ਗਾਂਹ ਨੂੰ। ਹਾਂ ਬਾਈ ਦੱਸੂਗਾ, ਇਹ ਨਹੀਂ ਗੱਲ ਹੋਈ ਜੇ ਸਹੀ ਗੱਲ ਮੈਂ ਦੱਸੂਗਾ ਵੀ ਇੰਨੀ ਨਿਕਲੀ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਨਹੀਂ ਨਹੀਂ, ਸਹੀ ਹੈ ਬਈ, ਸਹੀ ਹੈ।
ਹਾਂਜੀ ਹਾਂਜੀ,
ਬਾਕੀ ਕਿਸਾਨ ਵੀਰੋ, ਆਪਾਂ ਭਰਾ ਨੂੰ ਕੋਈ ਉਹੋ ਜਿਹੀ ਗੱਲ ਨਹੀਂ, ਬਾਈ ਨੇ ਆਪ ਹੀ ਆਪਾਂ ਨੂੰ ਸੱਦਿਆ ਸੀਗਾ ਵੀ ਕਹਿੰਦੇ ਆ ਤੁਸੀਂ ਪਹਿਲੇ ਸਾਲ ਹੀ ਲਾਈ ਹੈ ਵੀ ਸਾਨੂੰ ਬਹੁਤ ਵਧੀਆ ਲੱਗੀ ਵਰਾਇਟੀ, ਵੀ ਆਪਾਂ ਹੋਰ ਜ਼ਿਮੀਂਦਾਰਾਂ ਵਾਸਤੇ ਵੀ ਦੱਸੀਏ ਵੀ ਬਹੁਤ ਵਧੀਆ। ਤੇ ਬਾਕੀ ਜਦੋਂ ਕਣਕ ਵੱਢੀ ਆਪਾਂ ਉਦੋਂ ਹੀ ਵੀਡੀਓ ਬਣਾਵਾਂਗੇ, ਮੰਡੀ ਦੇ ਵਿੱਚ ਹੀ ਬਣਾਵਾਂਗੇ, ਕਿਵੇਂ ਝਾੜ ਰਿਹਾ ਵੀਡੀਓ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ।
ਵਾਹਣ ਵੀ ਮਿਣਾਂਗੇ ਆਪਾਂ, ਸਾਰਾ ਤਸੱਲੀ ਕਰਾਂਗੇ, ਵਾਹਣ ਨੂੰ ਫੀਤਾ ਵੀ ਮਾਰਾਂਗੇ ਆਪਾਂ, ਕਿਸਾਨ ਨੂੰ ਦੱਸਣਾ ਵੀ ਨਿਕਲੀ, ਦੱਸਾਂਗੇ ਵੀ ਵਾਕਿਆ ਨਿਕਲੀ।
ਠੀਕ ਹੈ ਜੀ। ਨਹੀਂ ਨਹੀਂ, ਸਹੀ ਸਹੀ ਗੱਲ ਹੈ ਬਈ। ਹਾਂ ਹਾਂ ਬਈ ਕੋਈ ਹਾਂ ਠੀਕ ਹੈ ਜੀ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਠੀਕ ਹੈ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।